ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਸਵੇਰ ਦੇ ਵੱਜ ਗਏ ਸੱਤ। ਉੱਠਿਆ ਤਾਂ ਮੈਨੂੰ ਲੱਗਦਾ ਹੈਗਾ ਵੀ ਮੈਂ ਪੰਜ ਕੁ ਵਜੇ ਉੱਠ ਖੜਿਆ ਸੀਗਾ, ਤੇ ਉਦੋਂ ਬਾਅਦ ਚਾਹ ਚੂ ਪੀ ਕੇ ਤੇ ਆਪਾਂ ਗੱਡੀ ਸਾਫ਼ ਕਰਨੀ ਸੀਗੀ। ਮੈਂ ਤੁਹਾਨੂੰ ਦੱਸਦਾ ਵੀ ਅੱਜ ਮੈਂ ਜਾਣਾ ਸੀਗਾ ਅੰਮ੍ਰਿਤਸਰ ਸਾਹਿਬ, ਤੇ ਉਹ ਮੇਰਾ ਅਚਾਨਕ ਹੀ ਹੋ ਗਿਆ ਕੈਂਸਲ। ਕੈਂਸਲ ਐਂ ਹੋ ਗਿਆ ਵੀ ਕੱਲ੍ਹ ਸਾਹਿਬ ਨੂੰ ਪਤਾ ਨਹੀਂ ਹਵਾ ਹੁਵਾ ਵੱਜ ਗਈ ਕਿਵੇਂ, ਤੇ ਜ਼ੁਕਾਮ ਜਿਹਾ ਲੱਗ ਗਿਆ ਤੇ ਉਹਨੂੰ ਸਾਹ ਨਹੀਂ ਆਉਂਦਾ ਸੀ ਰਾਤੀ, ਤੇ ਵਿਚਾਰਾ ਕਾਫੀ ਔਖਾ ਹੋਇਆ। ਉੱਠ ਵੀ ਖੜਦਾ ਸੀਗਾ, ਬੈਠਾ ਰਹਿੰਦਾ ਸੀ ਕਾਫੀ ਕਾਫੀ ਟਾਈਮ। ਫਿਰ ਜਦੋਂ ਸੁਬਾਹ ਮੈਂ ਜਾਣਾ ਸੀ ਤੇ ਉਹ ਫੇਰ ਜਾਗਿਆ ਬੈਠਾ ਸੀਗਾ, ਤੇ ਨਾਲ ਗਲਾ ਵੀ ਥੋੜ੍ਹਾ ਜਿਹਾ ਦੁਖਦਾ ਸੀ ਪਤਾ ਨਹੀਂ ਕਿਉਂ, ਤੇ ਉਹਨੂੰ ਦੁੱਧ ਪਿਆਉਣ ਦੀ ਵੀ ਕੋਸ਼ਿਸ਼ ਕਰੀ ਤੇ ਦੁੱਧ ਉਹਨੇ ਪੀਤਾ ਨਹੀਂ। ਤੇ ਰਾਤੀ ਸੌਣ ਲੱਗੇ ਉਹਨੇ ਪ੍ਰਸ਼ਾਦ ਥੋੜ੍ਹਾ ਜਿਹਾ ਖਾ ਲਿਆ ਸੀ, ਤੇ ਫਿਰ ਕਹਿੰਦਾ ਮੈਂ ਚੱਲ ਪ੍ਰਸ਼ਾਦ ਖਾਣਾ, ਤੇ ਉਹ ਵੀ ਨਹੀਂ ਖਾਧਾ ਗਾ, ਨਾ ਕਰ ਗਿਆ। ਤੇ ਚਲੋ ਵਿਚਾਰਾ ਫੇਰ ਦਵਾਈ ਦਿੱਤੀ ਉਹਨੂੰ, ਤੇ ਦਵਾਈ ਦੇ ਨਾਲ ਫਿਰ ਉਹ ਸੌਂ ਗਿਆ ਸੀਗਾ। ਅਜੇ ਤੀਕ ਉੱਠਿਆ ਨਹੀਂ ਗਾ, ਸਾਢੇ ਸੱਤ ਹੋ ਗਏ ਨੇ ਤੇ ਪਿਆ ਸੀ। ਤੇ ਮੈਂ ਕਿਹਾ ਚਲੋ ਵੀ ਹੁਣ ਆਪਾਂ ਗੱਡੀ ਧੋਣ ਤੋਂ ਬਾਅਦ, ਤੇ ਅੱਜ ਕਾਫੀ ਟਾਈਮ ਹੋ ਗਿਆ ਸੀ ਸੈਰ ਵੀ ਨਹੀਂ ਕਰੀ ਸੀ। ਮੈਨੂੰ ਲੱਗਦਾ ਮੈਨੂੰ ਦੋ ਤਿੰਨ ਮਹੀਨੇ ਹੋ ਗਏ ਇੱਧਰ ਆਏ ਨੂੰ ਖੇਤਾਂ ਵਾਲੀ ਸਾਈਡ। ਤੇ ਅੱਜ ਮੈਂ ਕਿਹਾ ਵੀ ਚੱਲ ਉਹ ਵੀ ਪਿਆ ਅਜੇ, ਤੇ ਜਦੋਂ ਉੱਠ ਖੜਿਆ ਤੇ ਫਿਰ ਤਾਂ ਮੈਂ ਉਦੋਂ ਬਾਅਦ ਤਾਂ ਨਹੀਂ ਜਾਇਆ ਜਾਣਾ। ਮੈਂ ਕਿਹਾ ਚੱਲ ਹੁਣ ਪਹਿਲਾਂ ਜਾ ਕੇ ਆਉਣੇ ਆ। ਤੇ ਹੁਣ ਮੈਂ ਆਇਆ ਸੀ ਇੱਧਰ ਸੈਰ ਕਰਨ। ਕਾਫੀ ਟਾਈਮ ਹੋ ਗਿਆ ਸੈਰ ਨਹੀਂ ਕਰੀ। ਐਕਸਰਸਾਈਜ਼ ਤੇ ਤਾਂ ਚਲੋ ਚਲੇ ਜਾਈਦਾ ਹੈਗਾ ਬਰਗਾੜੀ ਜਿਮ ਜੁਮ ਮਾੜਾ ਮੋਟਾ ਟਾਈਮ ਕੱਢ ਕੇ, ਤੇ ਹੋਰ ਕੰਮ ਕਾਫੀ ਹੋ ਜਾਂਦੇ ਹੈਗੇ ਹੁਣ ਵਿੱਚ ਬੁਟੀਕ ਦਾ ਕੰਮ ਨਾਲ ਵੀ ਕਰਵਾਉਣਾ ਪੈਂਦਾ ਮੈਨੂੰ ਹੈਲਪ, ਤੇ ਬਾਕੀ ਸ਼ਹਿਰ ਬਾਜ਼ਾਰ ਵੀ ਜਾਣਾ ਪੈਂਦਾ। ਤੇ ਅੱਜ ਕਾਫੀ ਟਾਈਮ ਬਾਅਦ ਆਏ ਕਰਕੇ ਤੇ ਥੋੜ੍ਹਾ ਜਿਹਾ ਸਾਹ ਵੀ ਜ਼ਿਆਦਾ ਚੜ੍ਹ ਰਿਹਾ ਹੈਗਾ। ਤੇ ਮੌਸਮ ਬਹੁਤ ਸੋਹਣਾ ਹੈਗਾ, ਤੁਸੀਂ ਆ ਦੇਖ ਹੀ ਰਹੇ ਹੋ ਮੇਰੇ ਮਗਰ ਧੁੱਪ ਨਿਕਲੀ ਆਈ ਸੀਗੀ, ਮੀਂਹ ਪਿਆ ਹੈਗਾ ਤੇ ਅੱਜ ਧੁੱਪ ਬੜੀ ਸੋਹਣੀ ਨਿਕਲੀ ਹੈ, ਤੇ ਧੁੱਪ ਦਾ ਆਨੰਦ ਵੀ ਵੱਖਰਾ ਹੀ ਹੈ। ਇੱਕ ਮੀਂਹ ਪੈ ਕੇ ਹਟਿਆ ਉਹਦੇ ਹੋਵੇ ਤੇ ਉਧਰੋਂ ਸੁਬਾਹ ਸੂਰਜ ਨਿਕਲਦਾ ਹੋਵੇ, ਤੇ ਫਿਰ ਉਹ ਤਾਂ ਨਜ਼ਾਰਾ ਹੀ ਵੱਖਰਾ, ਤੁਹਾਨੂੰ ਪਤਾ ਹੈਗਾ। ਤੇ ਆਪਾਂ ਇਹ ਮੌਕਾ ਗਵਾਉਂਦੇ ਨਹੀਂ ਦੋਸਤੋ, ਕਿਉਂਕਿ ਸਿਹਤ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਤੇ ਮੈਂ ਕਿਹਾ ਵੀ ਜਾ ਕੇ ਆਈਏ ਜ਼ਰੂਰ, ਤੇ ਨਾਲੇ ਜਿਹੜਾ ਉਹ ਠੰਡ ਜੀ 'ਚ ਧੁੱਪ ਜੀ ਜਦੋਂ ਨਿਕਲਦੀ ਆ ਤੇ ਬੜਾ ਆਨੰਦ ਜਿਹਾ ਆਉਂਦਾ ਹੈਗਾ। ਤੇ ਮੈਨੂੰ ਲੱਗਦਾ ਮੇਰਾ ਹੋ ਜਾਊਗਾ ਤਿੰਨ ਕਿਲੋਮੀਟਰ ਆਉਣ ਜਾਣ, ਵੀਹ ਕੁ ਮਿੰਟ ਪੱਚੀ ਲੱਗਦੇ ਨੇ।
ਤੇ ਉਂਝ ਤਾਂ ਮੈਂ ਦੋ ਵੀ ਗੇੜੇ ਲਾ ਲੈਂਦਾ, ਪਰ ਹੁਣ ਮੈਨੂੰ ਲੱਗਦਾ ਸਾਹਿਬ ਸਿੰਘ ਦਾ ਫੋਨ ਆਉਣ ਵਾਲਾ ਹੀ ਹੈ, ਫਿਰ ਮੈਨੂੰ ਜਾਣਾ ਪੈਣਾ ਹੈਗਾ। ਤੇ ਤੁਸੀਂ ਵੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ ਸੈਰ ਸੂਰ ਜਾਂ ਐਕਸਰਸਾਈਜ਼ ਜ਼ਰੂਰ ਕਰਿਆ ਕਰੋ, ਕਿਉਂਕਿ ਪੈਸਾ ਤਾਂ ਕਮਾ ਲਵਾਂਗੇ, ਪੈਸਾ ਦੁਬਾਰਾ ਵੀ ਆ ਜਾਊਗਾ ਜੇ ਗਵਾਚ ਜੂ, ਪਰ ਸਿਹਤ ਨਹੀਂ ਦੋਸਤੋ ਦੁਬਾਰਾ ਮਿਲਣੀ ਜੇ ਵਿਗੜ ਗਈ ਤਾਂ। ਬਾਕੀ ਤਾਂ ਪਰਮਾਤਮਾ ਦੇ ਹੱਥ ਆ, ਪਰ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਨਾ। ਚਲਾਉਂਦੇ ਰਹੀਏ, ਕਿਸੇ ਵੀ ਮਸ਼ੀਨਰੀ ਲਾ ਲਓ, ਕੋਈ ਸਾਧਨ ਖੜ੍ਹਾ ਤਾਂ ਖੜ੍ਹਾ ਤਾਂ ਉਹ ਵੀ ਖਰਾਬ ਹੋ ਜਾਂਦਾ ਨਾ। ਤੇ ਨਾਲੇ ਜੇ ਆਪਾਂ ਤੋਰਾ ਫੇਰਾ ਰੱਖਾਂਗੇ, ਥੋੜ੍ਹਾ ਜਿਹਾ ਸਰੀਰਕ ਵਰਜਿਸ਼, ਚੰਗੀ ਖੁਰਾਕ ਖਾਵਾਂਗੇ, ਤਾਂ ਸਰੀਰ ਆਪਣਾ ਲੰਮਾ ਸਾਥ ਦੇਊਗਾ। ਤੇ ਨਹੀਂ ਤਾਂ ਫਿਰ ਡਾਕਟਰ ਤਾਂ ਕਿਤੇ ਗਏ ਨਹੀਂ ਗੇ, ਜ਼ਰੂਰ ਔਖੇ ਹੋ ਹੋ ਕੇ ਜ਼ਿੰਦਗੀ ਲੰਘਾਉਣੀ ਹੈ। ਤੇ ਇਸੇ ਲਈ ਥੋੜ੍ਹਾ ਜਿਹਾ ਅੱਧਾ ਘੰਟਾ ਘੰਟਾ ਜ਼ਰੂਰ ਕੱਢ ਲਿਆ ਕਰੋ। ਤੇ ਹੁਣ ਮੈਂ ਵੀ ਘਰ ਪਹੁੰਚਣ ਵਾਲਾ, ਦੇਖਦਾ ਜਾ ਕੇ ਤੇ ਅੱਗੇ ਦੇਖਦੇ ਹਾਂ ਕੀ ਬਣਦਾ। ਓਕੇ। ਲੋ ਵੀ ਦੋਸਤੋ, ਹੁਣ ਵੱਜ ਗਏ ਸ਼ਾਮ ਦੇ ਸਾਢੇ ਛੇ ਤੇ ਅੱਜ ਗੈਸਟ ਆਏ ਸੀ ਆਪਣੇ ਘਰ ਤੇ ਥੋੜ੍ਹਾ ਜਿਹਾ ਮੈਂ ਬਿਜੀ ਸੀਗਾ, ਵਲੋਗਿੰਗ ਕਰ ਨਹੀਂ ਸਕਿਆ। ਤੇ ਹੁਣ ਅੱਜ ਹੈਗੀ ਹੈ, ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਸੁਬਾਹ ਮਾਘੀ ਹੈ, ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਖੁਸ਼ ਰਹੋ, ਆਬਾਦ ਰਹੋ ਤੇ ਇਸੇ ਤਰ੍ਹਾਂ ਖੁਸ਼ੀਆਂ ਮਨਾਉਂਦੇ ਰਹੋ। ਤੇ ਹੁਣ ਆਪਾਂ ਵੀ ਲੋਹੜੀ ਤੇ ਚੱਲੇ ਹੈਗੇ ਆ ਤੇ ਅੱਧਾ ਘੰਟਾ ਹਾਜ਼ਰੀ ਭਰ ਆਈਏ। ਤੇ ਸਾਹਿਬ ਵੀ ਹੁਣ ਥੋੜ੍ਹਾ ਜਿਹਾ ਠੀਕ ਹੈਗਾ, ਉਹਦਾ ਜ਼ੁਕਾਮ ਠੀਕ ਹੋ ਗਿਆ ਤੇ ਦਿਨੇ ਸਾਰਾ ਦਿਨ ਵਧੀਆ ਠੀਕ ਰਿਹਾ, ਖੇਡਦਾ ਰਿਹਾ, ਹੱਸਦਾ ਪੂਰਾ। ਮਹਿਮਾਨ ਜਿਹੜੇ ਆਏ ਸੀ ਉਹਨਾਂ ਨਾਲ ਪੂਰਾ ਹੱਸਦਾ ਖੇਡਦਾ ਰਿਹਾ। ਤੇ ਹੁਣ ਉਹਨੂੰ ਵੀ ਲੈ ਕੇ ਚੱਲੇ ਹਾਂ ਆਪਾਂ, ਉਹਦੀ ਵੀ ਹਾਜ਼ਰੀ ਲਵਾਉਣੇ ਆ। ਤੇ ਬਾਕੀ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ, ਇੱਕ ਵਾਰ ਹਾਜ਼ਰੀ ਲਵਾਈਏ ਉੱਥੇ।
ਸਾਹਿਬ ਨੇ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਤਰੀ ਚੱਲ।
ਕੌਲੀ ਕੁਲੀ ਲਿਆ ਹੋਰ ਹੁਣ ਲਿਫਾਫਾ ਹੀ ਨਹੀਂ ਨਹੀਂ ਹੁਣ।
ਜਥੇਦਾਰ ਦੇ।
ਹੁਣ ਮੂੰਹ ਨੂੰ ਤਾਂ ਨਹੀਂ ਹੱਥ ਲਾਉਣਾ ਹੈਪੀ ਲੋਹੜੀ ਨੂੰ। ਕੀ ਪਤਾ ਉਧਰ ਕੁੜੀਆਂ ਕੋਲੇ ਜਾ ਵੜੀ ਹੋਵੇ, ਹੈ ਕੀ ਪਤਾ ਉਧਰ ਕੁੜੀ ਕੋਲੇ ਜਾ ਵੜੀ ਹੋਵੇ। ਆਹੋ, ਹੋਰ ਮੈਂ ਤਾਂ ਉਹਦੇ ਕੋਲੇ ਨਹੀਂ ਜਾ ਸਕਦੀ ਇਹਦੇ ਕਰਕੇ। ਕੀ ਕਹਿੰਦੀ ਉਹ ਅਗਲੀ?
ਮਿੰਟ ਵੀ ਨਹੀਂ ਟਿਕਦਾ ਗਾ।
ਬਿਮਾਰ ਸੀ।
ਅਜੀਬ।
ਕੀ ਕਰਨ ਦਾ?
ਤੇ ਆਹ ਵਿੱਚ ਦੀ ਮੀਂਹ ਦਾ ਜੱਲਰ ਪਾ ਲੈਂਦਾ।
ਬੜਾ ਸ਼ਰਾਰਤੀ ਹੈ।
ਉਹ ਛਲੀ ਹੋਊਗੀ।
ਅੱਗ ਮੱਚਦੀ ਹੈ, ਅੱਗ ਮੱਚਦੀ ਹੈ ਵੀ ਰੁਕ ਜਾ।
ਭਰਜਾਈ ਛਲੀ ਹੋਊ ਵੱਡੀ ਬਾਈ ਜੀ।
ਲੈ ਸਭ ਆਏਂ ਨਾ ਕਰ ਪੁੱਤ ਬਣ ਕੇ।
ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਸੀ ਲੋਹੜੀ ਤੋਂ ਵਾਪਸ ਤੇ ਲੋਹੜੀ ਆਪਣੀ ਬਹੁਤ ਵਧੀਆ ਰਹੀ ਤੇ ਸਾਹਿਬ ਵੀ ਵਧੀਆ ਟਿਕ ਕੇ ਬੈਠਾ ਰਿਹਾ, ਕੋਈ ਜ਼ਿਆਦਾ ਤੰਗ ਨਹੀਂ ਕੀਤਾ ਗਾ। ਕਾਫੀ ਇਹਨੇ ਹੈਪੀ ਲੋਹੜੀ ਹੈਪੀ ਲੋਹੜੀ ਕਰੀ ਗਿਆ, ਇੰਜੋਏ ਕੀਤਾ ਪੂਰਾ। ਤੇ ਹੁਣ ਆਪਾਂ ਆ ਕੇ ਕੱਪੜੇ ਬਦਲ ਲਏ ਸੀਗੇ ਤੇ ਇੱਕ ਅਜੇ ਨਹਾਉਣਾ ਸੀ, ਪਰ ਸਾਹਿਬ ਨੂੰ ਨਵਾਤਾ ਤੇ ਹੁਣ ਉਹ ਦੁੱਧ ਪੀ ਕੇ ਸੌਂ ਜਾਊਗਾ ਤੇ ਅਸੀਂ ਅਜੇ ਰੋਟੀ ਖਾਣੀ ਹੈ। ਕਾਫੀ ਲੇਟ ਸੀਗੇ, ਪਹਿਲਾਂ ਖਾ ਕੇ ਨਹੀਂ ਗਏ ਗੇ ਤੇ ਜਲਦੀ ਲੋਹੜੀ ਪਾ ਲਈ ਸੀਗੀ ਸਾਰਿਆਂ ਨੇ ਤੇ ਫਿਰ ਹਾਜ਼ਰੀ ਵੀ ਲਵਾਉਣੀ ਜ਼ਰੂਰੀ ਸੀ, ਆਖ ਕੇ ਗਏ ਸੀਗੇ, ਹੈ ਨਾ। ਤੇ ਇੱਦਾਂ ਦੇ ਖੁਸ਼ੀ ਦੇ ਮੌਕੇ ਕਿਹੜਾ ਰੋਜ਼-ਰੋਜ਼ ਆਉਂਦੇ ਹੈਗੇ ਆ। ਤੇ ਹੁਣ ਆਪਾਂ ਫਿਰ ਰੋਟੀ ਖਾ ਕੇ ਤੇ ਨਹਾ ਧੋ ਲਈਏ ਤੇ ਸੁਬਾਹ ਵੀ ਮੈਂ ਜਾਣਾ ਹੈਗਾ ਬਾਹਰ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੋਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। Thank you.
ਸਾਰਿਆਂ ਨੂੰ ਬਾਏ, ਸਾਰਿਆਂ ਨੂੰ ਬਾਏ, ਉਹਦੇ ਨੂੰ ਬਾਏ ਬਾਏ ਬਾਏ।